ਦੇਖੋ ਜੀ, ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਸਾਰੇ ਕੈਂਬਰਿਜ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ। ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ 1 ਜੂਨ, ਤੇ ਉਹਦੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ MEET HAYER ਜੀ ਨੂੰ ਜਿਤਾ ਕੇ ਭੇਜਣ, ਇਹੀ ਸਾਡੀ ਮੰਗ ਹੈ ਜੀ ਧੂਰੀ ਤੋਂ। ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ VOTING ਕਰਨ ਜੀ 1 ਤਰੀਕ ਨੂੰ ਜਾ ਕੇ, ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ ਆਮ ਆਦਮੀ ਪਾਰਟੀ ਨੂੰ।
ਭੈਣ, ਤੁਸੀਂ ਪਿੰਡ ਪਿੰਡ ਵੀ ਗਏ ਹੋ, ਸ਼ਹਿਰ ਸ਼ਹਿਰ ਵੀ ਗਏ ਹੋ, ਕਿੱਦਾਂ ਦਾ ਮਾਹੌਲ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਜਿਹੜੇ ਕੰਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਕੋਈ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਖਿਲਾਫ ਨਹੀਂ ਲੜ ਰਹੇ। ਲੋਕਾਂ ਨੂੰ ਪਤਾ ਹੈ ਜੀ ਕੰਮ ਹੋ ਰਹੇ ਨੇ, ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ, ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਤੇ ਸਾਥ ਦੇ ਰਹੇ ਨੇ ਜੀ।
ਕੀ ਭੈਣ, ਤੁਸੀਂ ਮਤਲਬ ਕਿ ਜਿਹੜਾ ਚੋਣ ਪ੍ਰਚਾਰ ਹੈ ਇਹ ਲਗਾਤਾਰ ਤੁਹਾਡਾ ਜਾਰੀ ਰਹੇਗਾ?
ਬਿਲਕੁਲ ਜੀ, ਜੇ ਭੈਣ ਭਰਾਵਾਂ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ। ਵੋਟਾਂ ਦਾ ਜਿਹੜਾ ਜਾਵਾਂਗੇ, ਸਾਰੇ ਪਿੰਡਾਂ 'ਚ ਜਾਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ, ਕਿ ਉਹ ਕਿਸ ਤਰ੍ਹਾਂ ਮਤਲਬ ਕਿ ਧੂਰੀ ਵੀ ਆ ਕੇ ਚੋਣ ਪ੍ਰਚਾਰ ਕਰ?
ਬਿਲਕੁਲ ਜੀ, ਧੂਰੀ ਸਾਡਾ ਘਰ ਹੈ ਹੁਣ ਤਾਂ, ਕਿਉਂ ਨਹੀਂ ਆਉਣਗੇ, ਜ਼ਰੂਰ ਆ ਕੇ ਜਾਣਗੇ। ਉਹਨਾਂ ਦੇ ਰੁਝੇਵੇਂ ਥੋੜ੍ਹੇ ਜ਼ਿਆਦਾ ਨੇ, ਸਾਰੇ ਪੰਜਾਬ 'ਚ ਜਾਣਾ ਪੈਂਦਾ, ਸੋ ਧੂਰੀ ਵੀ ਆਉਣਗੇ। ਦੇਖੋ ਜੀ, ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਸਾਰੇ ਕੈਂਬਰਿਜ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ। ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ 1 ਜੂਨ, ਤੇ ਉਹਦੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ MEET HAYER ਜੀ ਨੂੰ ਜਿਤਾ ਕੇ ਭੇਜਣ, ਇਹੀ ਸਾਡੀ ਮੰਗ ਹੈ ਜੀ ਧੂਰੀ ਤੋਂ। ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ VOTING ਕਰਨ ਜੀ 1 ਤਰੀਕ ਨੂੰ ਜਾ ਕੇ, ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ ਆਮ ਆਦਮੀ ਪਾਰਟੀ ਨੂੰ।
ਭੈਣ, ਤੁਸੀਂ ਪਿੰਡ ਪਿੰਡ ਵੀ ਗਏ ਹੋ, ਸ਼ਹਿਰ ਸ਼ਹਿਰ ਵੀ ਗਏ ਹੋ, ਕਿੱਦਾਂ ਦਾ ਮਾਹੌਲ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਜਿਹੜੇ ਕੰਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਕੋਈ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਖਿਲਾਫ ਨਹੀਂ ਲੜ ਰਹੇ। ਲੋਕਾਂ ਨੂੰ ਪਤਾ ਹੈ ਜੀ ਕੰਮ ਹੋ ਰਹੇ ਨੇ, ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ, ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਤੇ ਸਾਥ ਦੇ ਰਹੇ ਨੇ ਜੀ।
ਕੀ ਭੈਣ, ਤੁਸੀਂ ਮਤਲਬ ਕਿ ਜਿਹੜਾ ਚੋਣ ਪ੍ਰਚਾਰ ਹੈ ਇਹ ਲਗਾਤਾਰ ਤੁਹਾਡਾ ਜਾਰੀ ਰਹੇਗਾ?
ਬਿਲਕੁਲ ਜੀ, ਜੇ ਭੈਣ ਭਰਾਵਾਂ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ। ਵੋਟਾਂ ਦਾ ਜਿਹੜਾ ਜਾਵਾਂਗੇ, ਸਾਰੇ ਪਿੰਡਾਂ 'ਚ ਜਾਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ, ਕਿ ਉਹ ਕਿਸ ਤਰ੍ਹਾਂ ਮਤਲਬ ਕਿ ਧੂਰੀ ਵੀ ਆ ਕੇ ਚੋਣ ਪ੍ਰਚਾਰ ਕਰ?
ਬਿਲਕੁਲ ਜੀ, ਧੂਰੀ ਸਾਡਾ ਘਰ ਹੈ ਹੁਣ ਤਾਂ, ਕਿਉਂ ਨਹੀਂ ਆਉਣਗੇ, ਜ਼ਰੂਰ ਆ ਕੇ ਜਾਣਗੇ। ਉਹਨਾਂ ਦੇ ਰੁਝੇਵੇਂ ਥੋੜ੍ਹੇ ਜ਼ਿਆਦਾ ਨੇ, ਸਾਰੇ ਪੰਜਾਬ 'ਚ ਜਾਣਾ ਪੈਂਦਾ, ਸੋ ਧੂਰੀ ਵੀ ਆਉਣਗੇ। ਦੇਖੋ ਜੀ, ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਸਾਰੇ ਕੈਂਬਰਿਜ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ। ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ 1 ਜੂਨ, ਤੇ ਉਹਦੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ MEET HAYER ਜੀ ਨੂੰ ਜਿਤਾ ਕੇ ਭੇਜਣ, ਇਹੀ ਸਾਡੀ ਮੰਗ ਹੈ ਜੀ ਧੂਰੀ ਤੋਂ। ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ VOTING ਕਰਨ ਜੀ 1 ਤਰੀਕ ਨੂੰ ਜਾ ਕੇ, ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ ਆਮ ਆਦਮੀ ਪਾਰਟੀ ਨੂੰ।
ਭੈਣ, ਤੁਸੀਂ ਪਿੰਡ ਪਿੰਡ ਵੀ ਗਏ ਹੋ, ਸ਼ਹਿਰ ਸ਼ਹਿਰ ਵੀ ਗਏ ਹੋ, ਕਿੱਦਾਂ ਦਾ ਮਾਹੌਲ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਜਿਹੜੇ ਕੰਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਕੋਈ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਪਤਾ ਹੈ ਜੀ, ਕੰਮ ਹੋ ਰਹੇ ਨੇ, ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਤੇ ਸਾਥ ਦੇ ਰਹੇ ਨੇ ਜੀ।
ਕੀ ਭੈਣ, ਤੁਸੀਂ ਮਤਲਬ ਕਿ ਜਿਹੜਾ ਚੋਣ ਪ੍ਰਚਾਰ ਹੈ ਇਹ ਲਗਾਤਾਰ ਤੁਹਾਡਾ ਜਾਰੀ ਰਹੇਗਾ?
ਬਿਲਕੁਲ ਜੀ, ਜੇ ਭੈਣ ਭਰਾਵਾਂ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ। ਵੋਟਾਂ ਦਾ ਜਿਹੜਾ ਜਾਵਾਂਗੇ, ਸਾਰੇ ਪਿੰਡਾਂ 'ਚ ਜਾਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ, ਕਿ ਉਹ ਕਿਸ ਤਰ੍ਹਾਂ ਮਤਲਬ ਕਿ ਧੂਰੀ ਵੀ ਆ ਕੇ ਚੋਣ ਪ੍ਰਚਾਰ ਕਰ?
ਬਿਲਕੁਲ ਜੀ, ਧੂਰੀ ਸਾਡਾ ਘਰ ਹੈ ਹੁਣ ਤਾਂ, ਕਿਉਂ ਨਹੀਂ ਆਉਣਗੇ, ਜ਼ਰੂਰ ਆ ਕੇ ਜਾਣਗੇ। ਉਹਨਾਂ ਦੇ ਰੁਝੇਵੇਂ ਥੋੜ੍ਹੇ ਜ਼ਿਆਦਾ ਨੇ, ਸਾਰੇ ਪੰਜਾਬ 'ਚ ਜਾਣਾ ਪੈਂਦਾ, ਸੋ ਧੂਰੀ ਵੀ ਆਉਣਗੇ। ਦੇਖੋ ਜੀ, ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਕੈਂਬਰਿਜ ਸਕੂਲ ਦੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ। ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ 1 ਜੂਨ, ਉਹਦੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ MEET HAYER ਜੀ ਨੂੰ ਜਿਤਾ ਕੇ ਭੇਜਣ, ਇਹੀ ਸਾਡੀ ਮੰਗ ਹੈ ਜੀ ਧੂਰੀ ਤੋਂ। ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ VOTING ਕਰਨ ਜੀ 1 ਤਰੀਕ ਨੂੰ ਜਾ ਕੇ ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ ਆਮ ਆਦਮੀ ਪਾਰਟੀ ਨੂੰ।
ਭੈਣ, ਤੁਸੀਂ ਪਿੰਡ ਪਿੰਡ ਵੀ ਗਏ ਹੋ, ਸ਼ਹਿਰ ਸ਼ਹਿਰ ਵੀ ਗਏ ਹੋ, ਕਿੱਦਾਂ ਦਾ ਮਾਹੌਲ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਜਿਹੜੇ ਕੰਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਕੋਈ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਹਿਸਾਬ ਨਾਲ ਇਲੈਕਸ਼ਨ ਨਹੀਂ ਲੜ ਰਹੇ। ਲੋਕਾਂ ਨੂੰ ਪਤਾ ਹੈ ਜੀ ਕੰਮ ਹੋ ਰਹੇ ਨੇ, ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਤੇ ਸਾਥ ਦੇ ਰਹੇ ਨੇ ਜੀ।
ਕੀ ਭੈਣ, ਤੁਸੀਂ ਮਤਲਬ ਕਿ ਜਿਹੜਾ ਚੋਣ ਪ੍ਰਚਾਰ ਹੈ ਇਹ ਲਗਾਤਾਰ ਤੁਹਾਡਾ ਜਾਰੀ ਰਹੇਗਾ?
ਬਿਲਕੁਲ ਜੀ, ਜੇ ਭੈਣ ਭਰਾਵਾਂ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ। ਵੋਟਾਂ ਦਾ ਜਿਹੜਾ ਜਾਵਾਂਗੇ, ਸਾਰੇ ਪਿੰਡਾਂ 'ਚ ਜਾਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ, ਕਿ ਉਹ ਕਿਸ ਤਰ੍ਹਾਂ ਮਤਲਬ ਕਿ ਧੂਰੀ ਵੀ ਆ ਕੇ ਚੋਣ ਪ੍ਰਚਾਰ ਕਰ?
ਬਿਲਕੁਲ ਜੀ, ਧੂਰੀ ਸਾਡਾ ਘਰ ਹੈ ਹੁਣ ਤਾਂ, ਕਿਉਂ ਨਹੀਂ ਆਉਣਗੇ, ਜ਼ਰੂਰ ਆ ਕੇ ਜਾਣਗੇ। ਉਹਨਾਂ ਦੇ ਰੁਝੇਵੇਂ ਥੋੜ੍ਹੇ ਜ਼ਿਆਦਾ ਨੇ, ਸਾਰੇ ਪੰਜਾਬ 'ਚ ਜਾਣਾ ਪੈਂਦਾ, ਸੋ ਧੂਰੀ ਵੀ ਆਉਣਗੇ।